ਇਦਾਂ ਹੁੰਦਾ ਕਿ ਆਪਣੇ ਆਕਲੈਂਡ ਦੇ ਵਿੱਚ ਬਹੁਤ ਸਾਰੀਆਂ ਬੀਚਸ ਹੈਗੀਆਂ, ਪੂਰੇ ਨਿਊਜ਼ੀਲੈਂਡ ਦੇ ਵਿੱਚ ਵੀ ਬਹੁਤ ਸਾਰੀਆਂ ਬੀਚਸ ਹੈਗੀਆਂ ਜਿੱਥੇ ALCOHOL ਅਲਾਉ ਵੀ ਹੈ। ਇਕੱਲਾ ਇਹ ਨਹੀਂ ਕਿ ਸਾਰੀਆਂ ਬੀਚਸ ਦੇ ਵਿੱਚ ਹੀ ਅਲਾਉ, ਸਾਰੀਆਂ ਬੀਚਸ ਤੇ ਅਲਾਉ ਨਹੀਂ ਹੈ।
ਇੰਟਰਸਟਿੰਗ।
ਕੋਈ, ਹਾਂਜੀ, ਕੁਝ ਬੀਚਸ ਹੈ ਜਿਹੇ ਜਿੱਥੇ ਤੁਸੀਂ ALCOHOL ਕੰਜ਼ਿਊਮ ਕਰ ਸਕਦੇ ਹੋ।
ਅਗਲੀ ਵਾਰ ਤੁਸੀਂ ਉਹਨਾਂ ਬੀਚਾਂ ਦੇ ਐਡਰੈਸ ਲੈ ਕੇ ਆਉਣੇ।
ਨਹੀਂ, ਦੇਖੋ, ਇਹਦੇ ਵਿੱਚ ਹੁਣ ਜਿਹਨੇ ALCOHOL ਕੰਜ਼ਿਊਮ ਕਰਨੀ ਆ, ਉਹ ਖੁਦ ਆਪਣਾ ਗੂਗਲ ਤੇ ਸਰਚ ਕਰਕੇ ਆਪਣੇ ਕੌਂਸਲ ਦੀ ਵੈਬਸਾਈਟ ਤੇ ਜਾ ਕੇ ਤੇ ਆਪਣਾ ਉਹ ਫਾਈਂਡ ਆਊਟ ਕਰ ਸਕਦੇ ਕਿ ALCOHOL ਬੈਨ ਬੀਚ ਹੈਗੀ ਹੈ ਜਾਂ ਫਿਰ ਨਹੀਂ ਗੀ।
ਨਹੀਂ, ਮੈਂ ਤਾਂ ਮਜ਼ਾਕ ਕਰਦਾ।
ਪਰ ਜੇਕਰ ਤੁਸੀਂ ਉੱਥੇ ਕਿਸੇ ALCOHOL ਬੈਨ ਬੀਚ ਤੇ ਤੁਸੀਂ ਡਰਿੰਕ ਕਰਦੇ ਫੜੇ ਜਾਂਦੇ ਹੋ, ਤਾਂ ਜਿੱਦਾਂ ਕਿ ਕਾਂਸਟੇਬਲ ਗੁਲਾਬ ਸਿੰਘ ਨੇ ਮੈਂਸ਼ਨ ਕੀਤਾ ਕਿ $250 ਦੇ ਇਨਫਰਿੰਜਮੈਂਟ ਨੋਟਿਸ ਮਿਲ ਸਕਦਾ ਹੈ ਜਾਂ ਫਿਰ ਇੱਕ ਫਾਰਮਲ ਵਾਰਨਿੰਗ, ਜਾਂ ਫਿਰ ਜੇ ਕੋਈ ਰੈਜ਼ਿਸਟ ਕਰਦਾ, ਡੈਫੀਨੇਟਲੀ ਫਿਰ ਉੱਥੇ ਅਰੈਸਟ ਵਾਸਤੇ ਵੀ ਪਰਸਨ ਲਾਇਬਲ ਹੋ ਜਾਂਦਾ। ਡਿਪੈਂਡ ਕਰਦਾ ਸਰਕਮਸਟੈਂਸ ਦੇ ਉੱਪਰ, ਪਰ 100% ਕੇ ਲਾਈਕ ਇੱਕ ਫਾਰਮਲ ਵਾਰਨਿੰਗ ਲੈਟਰ ਜਾਂ ਫਿਰ ਇੱਕ $250 ਦੇ ਇਨਫਰਿੰਜਮੈਂਟ ਨੋਟਿਸ।
ਜਿਹੜਾ ਫਾਰਮਲ ਵਾਰਨਿੰਗ ਲੈਟਰ ਆ, that means ਉਹ ਰਿਕਾਰਡ ਦੇ ਵਿੱਚ ਗੱਲ ਜਾਂਦੀ ਆ ਕਿ ਭਾਜੀ ਉਹਨਾਂ ਨੂੰ ਮੂੰਹ ਜ਼ਬਾਨੀ ਚੇਤਾਵਨੀ ਦਿੱਤੀ ਗਈ ਹੈ।
100% ਹਾਂਜੀ। ਹਾਂਜੀ, ਨਹੀਂ, ਲਿਖਤੀ ਵੀ ਦਿੱਤੀ ਗਈ ਹੈ।
ਤੇ ਨਾਲ ਲਿਖਤੀ ਵੀ ਦਿੱਤੀ ਗਈ।
ਉਹ ਫਿਰ ਜਿਹੜੀ ਲਿਖਤੀ ਹੁੰਦੀ, ਉਹ ਆਫ ਕੋਰਸ ਉਹ ਸਿਸਟਮ ਦੇ ਵਿੱਚ ਰਹਿੰਦੀ ਹੈ, ਉਹਨਾਂ ਦੇ ਰਿਕਾਰਡ ਦੇ ਵਿੱਚ ਰਹਿੰਦੀ ਹੈ, ਹਾਂਜੀ।